ਆਮ ਆਦਮੀ ਪਾਰਟੀ ਦੀ ਖਰੜ ਤੋਂ ਵਿਧਾਇਕਾ ਬੀਬਾ anmol gagan maan ਨੇ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਸੀ। ਉਸ ਤੋਂ ਬਾਅਦ ਹਲਚਲ ਜਿਹੀ ਮਚ ਗਈ ਸੀ ਕਿ ਆਖਰਕਾਰ ਵਿਕਾਸ ਦੇ ਵੱਡੇ ਵੱਡੇ ਦਾਅਵੇ ਕਰਨ ਵਾਲੀ ਬੀਬਾ anmol gagan maan ਨੇ ਅਚਨਚੇਤ ਅਸਤੀਫਾ ਕਿਉਂ ਦੇ ਦਿੱਤਾ? ਕੀ ਪਾਰਟੀ ਉਹਨਾਂ ਦੀ ਗੱਲ ਨਹੀਂ ਸੀ ਸੁਣ ਰਹੀ? ਕੀ ਜਿਸ ਤਰੀਕੇ ਦੇ ਨਾਲ ਉਹ ਪ੍ਰਸ਼ਾਸਨ ਨੂੰ ਜਾਂ ਕੰਮਾਂ ਨੂੰ ਚਲਾਉਣਾ ਚਾਹੁੰਦੇ ਸਨ, ਉਸ ਤਰੀਕੇ ਦੇ ਨਾਲ ਸਰਕਾਰ ਕੰਮ ਨਹੀਂ ਸੀ ਕਰ ਰਹੀ, ਜਾਂ ਫਿਰ ਆਮ ਆਦਮੀ ਪਾਰਟੀ ਦੇ ਰਹਿੰਦਿਆਂ ਉਹਨਾਂ ਨੂੰ ਖਰੜ ਹਲਕੇ ਦੇ ਵਿਕਾਸ ਨਾ ਹੋਣ ਕਰਕੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਸੀ? ਇਸੇ ਕਰਕੇ ਬੀਬਾ anmol gagan maan ਨੇ ਅਸਤੀਫਾ ਦੇ ਦਿੱਤਾ ਸੀ। ਪਰ ਅੱਜ ਆਮ ਆਦਮੀ ਪਾਰਟੀ ਨੇ ਵਿਧਾਇਕਾ anmol gagan maan ਦਾ ਅਸਤੀਫਾ ਨਾਮਨਜ਼ੂਰ ਕਰ ਲਿਆ। ਇਹ ਜਾਣਕਾਰੀ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਟਵੀਟ ਕਰਕੇ ਦਿੰਦਿਆਂ ਕਿਹਾ ਕਿ ਅੱਜ ਉਹਨਾਂ ਦੀ anmol gagan maan ਨਾਲ ਪਰਿਵਾਰਕ ਮਾਹੌਲ ਵਿੱਚ ਮੁਲਾਕਾਤ ਹੋਈ ਤੇ ਵਿਧਾਇਕਾ ਵਜੋਂ ਉਹਨਾਂ ਦੇ ਅਸਤੀਫੇ ਨੂੰ ਪਾਰਟੀ ਵਜੋਂ ਨਾਮਨਜ਼ੂਰ ਕਰਨ ਦਾ ਫੈਸਲਾ ਵੀ ਸੁਣਾਇਆ। ਅਮਨ ਅਰੋੜਾ ਅਨੁਸਾਰ anmol gagan maan ਨੇ ਪਾਰਟੀ ਦਾ ਫੈਸਲਾ ਸਵੀਕਾਰ ਵੀ ਕਰ ਲਿਆ। ਜਿਵੇਂ ਹੀ ਇਹ ਅਸਤੀਫਾ ਦਿੰਦੇ ਹਨ ਤਾਂ ਉਧਰੋਂ RANJIT SINGH GILL, ਜਿਹੜੇ ਕਿ ਗਿਲਕੋ ਗਰੁੱਪ ਦੇ ਮਾਲਕ ਨੇ, ਉਹ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਅਹੁਦਿਆਂ ਤੋਂ ਅਸਤੀਫਾ ਦਿੰਦੇ ਨੇ। ਅੰਦਾਜ਼ਾ ਇਹ ਲਾਇਆ ਜਾ ਰਿਹਾ ਸੀ ਕਿ ਬੀਬਾ anmol gagan maan ਦੀ ਥਾਂ ਤੇ ਹੁਣ RANJIT SINGH GILL ਇੱਥੇ ਪਾਰਟੀ ਦੇ ਉਮੀਦਵਾਰ ਹੋ ਸਕਦੇ ਨੇ। ਪਰ ਇਹਨਾਂ ਸਾਰੀਆਂ ਕਿਆਸਗਾਰੀਆਂ ਤੇ ਸਵਾਲੀਆ ਨਿਸ਼ਾਨ ਜੋ ਲੱਗਾ ਹੋਇਆ ਸੀ, ਉਹ ਚੁੱਕ ਦਿੱਤਾ, ਪਰਦਾ ਚੁੱਕਿਆ ਗਿਆ। anmol gagan maan ਫੇਰ ਇੱਕ ਵਾਰੀ ਹਲਕਾ ਖਰੜ ਦੀ ਵਿਧਾਇਕਾ ਵਜੋਂ ਕੰਮ ਕਰਨਗੇ। ਉਧਰੋਂ ਦੂਜੇ ਪਾਸੇ ਭਗਵੰਤ ਮਾਨ ਨੇ ਵੀ ਕਿਹਾ ਕਿ ਨਵੀਂ ਪੀੜ੍ਹੀ ਹੈ, ਤੈਸ਼ ਵਿੱਚ ਆ ਕੇ ਫੈਸਲਾ ਕਰ ਲੈਂਦੀ ਹੈ, ਪਰ ਉਹ ਸਾਡੀ ਹੋਣਹਾਰ ਸਾਬਕਾ ਕੈਬਨਿਟ ਮਿਨਿਸਟਰ ਹੈ, ਵਿਧਾਇਕਾ ਹੈ, ਉਹਨਾਂ ਨੂੰ ਕੰਮ ਕਰਨਾ ਚਾਹੀਦਾ ਤੇ ਉਹਨਾਂ ਦਾ ਅਸਤੀਫਾ ਜਿਹੜਾ ਹੈ ਉਹ ਸਪੀਕਰ ਪੰਜਾਬ ਨੇ ਨਾਮਨਜ਼ੂਰ ਕਰ ਲਿਆ ਹੈ।